ਕਮਿਸ਼ਨਰੇਟ ਅਮਰitsar ਦੀ ਟੀਮ ਨੇ ਆਪਣੀ ਨਸ਼ਾ ਅੰਰੋਧ ਚਲਾਈ ਮੁਹਿੰਮ ਤੇ ਨਸ਼ਾ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀਮਨਿਊ ਰਾਣਾ ਐਸਪੀ ਸਿਟੀ 2 ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਅਰਤੀ ਦਿੱਲੋ 200 ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛਾੜੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਛੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ અમનਦੀਪ ਆਤੋਂ ગિરફતાર ਕੀਤੀ ਆ ਜਿਹਦਾ ਮੁਕਦਮਾ थाना ਰਣਜੀਤ ਦੇਵ ਨੂੰ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ સૂચના ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ગ્રામ ਹੀਰੋਇਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸ ਸਾਹ ਚੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋੜੀਂਦਾ ਪਗੋੜਾ ਸੀ ਪੀਓ ਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮਸਤੀਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ